ਪਿੰਦਰ ਜੀ, ਪਤਾ ਲੱਗਿਆ ਜਿਹੜਾ ਰਾਤ ਡੱਲੇਵਾਲ ਸਾਹਿਬ ਨੂੰ ਜਿਹੜਾ ਅਚਾਨਕ ਚੱਕ ਕੇ ਲੈ ਕੇ ਤੇ ਕਿਸ ਤਰ੍ਹਾਂ ਜਿਹੜਾ ਇਹ ਕਿੱਥੇ ਲੈ ਕੇ ਗਏ, ਕੋਈ ਪਤਾ ਲੱਗਿਆ ਅਜੇ ਤੱਕ?
ਨਹੀਂ ਸਰ, ਹਜੇ ਤੱਕ ਤਾਂ ਮਤਲਬ ਕਿ ਸਾਨੂੰ ਤਾਂ ਐਜ਼ ਫੈਮਿਲੀ ਮੈਂਬਰ ਸਾਨੂੰ ਤਾਂ ਕੁਝ ਵੀ ਹਜੇ ਤੱਕ ਨਹੀਂ ਦੱਸਿਆ ਜਾ ਰਿਹਾ ਹੈਗਾ।
ਹੂੰ।
ਅਸੀਂ ਪਤਾ ਕਰਨ ਦੀ ਕੋਸ਼ਿਸ਼ ਵੀ ਕਰ ਰਹੇ ਹਾਂ, ਬਾਕੀ ਤੁਹਾਡੇ ਜਰੀਏ ਵੀ ਅਸੀਂ ਪੁੱਛਣਾ ਚਾਹੁੰਦੇ ਹਾਂ ਸਰਕਾਰ ਨੂੰ ਵੀ ਸਾਨੂੰ ਦੱਸੋ ਤਾਂ ਸਹੀ, ਅਸੀਂ ਮਿਲਣਾ ਚਾਹੁੰਦੇ ਹਾਂ, ਸਾਡੇ ਪਰਿਵਾਰਕ ਮੈਂਬਰ ਨੇ, ਉਹਨਾਂ ਦੀ ਸਿਹਤ ਖਰਾਬ ਹੈ, ਕੈਂਸਰ ਦੇ ਉਹ ਪੇਸ਼ੈਂਟ ਨੇ, ਸਾਨੂੰ ਪਤਾ ਹੋਣਾ ਚਾਹੀਦਾ ਕਿ ਉਹ ਕਿੱਥੇ ਆ, ਅਸੀਂ ਉਹਨਾਂ ਦੀ ਮੈਡੀਸਨ ਦਾ ਪ੍ਰਬੰਧ ਵੀ ਕਰਨਾ ਜਾਂ ਮਤਲਬ ਕਿ ਹਾਲ ਚਾਲ ਤਾਂ ਪੁੱਛਣਾ ਸਾਡਾ ਹੱਕ ਹੈ, ਰਾਈਟ ਹੈ ਸਾਡਾ, ਅਸੀਂ ਪੁੱਛਣਾ ਚਾਹੁੰਦੇ ਹਾਂ।
ਜੀ। ਜੀ ਜੀ।
ਹਾਂਜੀ।
ਕਿਸ ਤਰ੍ਹਾਂ ਜਿਹੜਾ ਰਾਤ ਨੂੰ ਚੱਕਿਆ ਗਿਆ, ਜਿਵੇਂ ਉਹ ਟਰਾਲੀ ਦਾ ਉਹ ਭੰਨਿਆ ਗਿਆ ਨਾ, ਫਿਰ ਉਹਦੇ 'ਚ ਕਿਸ ਤਰ੍ਹਾਂ ਕਿਵੇਂ?
ਮੈਨੂੰ ਤਾਂ ਵੀਰੇ ਐਂ ਲੱਗਦਾ ਕਿ ਜਿੱਦਾਂ ਨਾ ਕੋਈ ਐਂ ਲੱਗਦਾ ਵੀ ਕੋਈ ਆਤੰਕੀ ਬੈਠਾ ਹੋਵੇ ਹਨਾ, ਐਂ ਦਾ ਹਮਲਾ ਕਰਕੇ ਵੀ ਜਿਵੇਂ 300-400 ਸੁਣਦੇ ਆ ਵੀ 300-400 ਬੰਦਾ ਲੈ ਕੇ ਆ ਕੇ ਰਾਤ ਨੂੰ, ਅੱਧੀ ਰਾਤ ਨੂੰ ਹਨਾ, ਕਿ ਸੁੱਤਿਆਂ ਪਿਆਂ ਦੀ ਹਾਲਾਤ 'ਚ ਚੱਕਣ ਵਾਲੀ ਗੱਲ, ਐਂ ਲੱਗਦਾ ਵੀ ਯਾਰ ਅਸੀਂ ਇਸ ਦੇਸ਼ ਦੇ ਨਾਗਰਿਕ ਹੀ ਨਹੀਂ, ਪਤਾ ਨਹੀਂ ਤਾਂ ਸਾਨੂੰ ਸਰਕਾਰ ਇਹ ਮਹਿਸੂਸ ਕਰਾਉਣਾ ਚਾਹੁੰਦੀ ਹੈ ਤੇ ਪਤਾ ਨਹੀਂ ਅਸੀਂ ਹੈਗੇ ਹੀ ਨਹੀਂ।
ਹੂੰ।
ਇਹ ਚੀਜ਼ ਦਾ ਸਾਨੂੰ ਐਂ ਲੱਗਦਾ ਵੀ ਯਾਰ ਸਾਡੇ ਨਾਲ ਮਤਰੇਇਆਂ ਜਿਹਾ ਵਾਲਾ ਸਲੂਕ ਕਰੀ ਜਾਂਦੇ ਆ ਵੀ ਅਸੀਂ ਇੱਕ ਆਪਦੀ ਰਾਈਟ ਲੈਣ ਵਾਸਤੇ ਬੈਠੇ ਆ, ਉਹ ਵੀ ਅਪਰੂਵਡ ਰਾਈਟ ਲੈਣ ਵਾਸਤੇ ਬੈਠੇ ਆ, ਕੋਈ ਐਂ ਤਾਂ ਨਹੀਂ ਬੈਠੇ ਕਿ ਵੀ ਅਸੀਂ ਕੋਈ ਵੱਖਰਾ ਦੇਸ਼ ਤਾਂ ਮੰਗ ਨਹੀਂ ਰਹੇ, ਉਸੇ ਦੇਸ਼ ਦੇ ਅਸੀਂ ਵੀ ਨਾਗਰਿਕ ਆ, ਸਾਡਾ ਵੀ ਵੋਟ ਪੈ ਕੇ ਦਿੱਲੀ ਜਾਂਦੀ ਆ, ਤੇ ਪਤਾ ਨਹੀਂ ਕਿਉਂ ਦਿੱਲੀ ਸਾਡੇ ਨਾਲ ਮਤਲਬ ਕਿ ਇਸ ਤਰ੍ਹਾਂ ਦਾ ਸਲੂਕ ਕਰੀ ਜਾਂਦੇ ਆ ਵੀ ਜਿਵੇਂ ਕਿਸੇ ਵੱਖਰੀ ਮਾਂ ਦੇ ਪੁੱਤ ਹੁੰਨੇ ਆ ਅਸੀਂ।
ਤੇ ਇਹ ਪਤਾ ਲੱਗਿਆ ਪੰਜਾਬ ਪੁਲਿਸ ਸੀ ਜਾਂ ਹਰਿਆਣਾ ਸੀ, ਕੋਈ ਪਤਾ ਲੱਗਾ ਰਾਤ ਹਨੇਰੇ 'ਚ ਕਿਸੇ ਤੋਂ ਕੋਈ ਇਸ ਤਰ੍ਹਾਂ ਦੀ ਕੋਈ ਗੱਲ ਸਾਹਮਣੇ ਆਈ?
ਨਹੀਂ, ਹਜੇ ਤੱਕ ਵੀਰੇ ਸਾਨੂੰ ਮਤਲਬ ਕਿ ਕੋਈ ਵੀ ਇਸ ਤਰ੍ਹਾਂ ਦੀ ਪਤਾ ਹੀ ਨਹੀਂ ਲੱਗਿਆ ਕਿ ਹਜੇ ਤੱਕ ਕੁਛ ਦੱਸ ਹੀ ਨਹੀਂ ਰਹੇ ਕੀ ਗੱਲ ਆ, ਮਤਲਬ ਕਿ ਕੋਈ ਸਾਨੂੰ ਤਾਂ ਉੱਗ ਸੁੱਗ ਹੀ ਨਹੀਂ ਦੇ ਰਹੇ, ਸਹੀ ਮਾਇਨੇ ਤਾਂ ਇਹ ਆ ਗੱਲ
ਜੀ।
ਵੀ ਕਿੱਥੋਂ ਆਏ ਸੀਗੇ, ਕੌਣ ਸੀਗੇ, ਕਿੱਥੇ ਲੈ ਕੇ ਗਏ ਆ, ਕਿਵੇਂ ਆ ਉਹ, ਠੀਕ ਆ, ਠੀਕ ਹੈ ਵੀ ਕਿ ਨਹੀਂ ਹੈ। ਉਹ ਇਹ ਚੀਜ਼ਾਂ ਦਾ ਮਤਲਬ ਕਿ ਅਸੀਂ ਇਹੀ, ਮੈਂ ਇਹ ਤੋਂ ਪਹਿਲਾਂ ਵੀ ਇਹੀ ਟਰਾਈ ਕਰੀ ਜਾਂਦਾ ਸੀਗਾ ਕਿ ਪਤਾ ਤਾਂ ਲੱਗੇ ਕਿਸੇ ਤਰ੍ਹਾਂ ਨਾਲ ਬਣਾ ਕਿ ਕਿੱਥੇ ਹੈਗੇ ਆ ਜਾਂ ਕਿਵੇਂ ਆ ਹਨਾ।
ਇਕੱਲੇ ਡੱਲੇਵਾਲ ਸਾਹਿਬ ਹੀ ਆ ਕਿ ਨਾਲ ਕਿਸਾਨ ਆਪਣੇ ਹੋਰ ਵੀ ਮੈਂਬਰ ਨੇ?
ਜਿੱਥੋਂ ਤੱਕ ਮੈਨੂੰ ਪਤਾ ਲੱਗਿਆ ਵੀਰੇ ਨਾਲ ਇੱਕ ਦੋ ਜਾਣੇ ਆ ਹੈਗੇ ਆ ਹੋਰ ਵੀ, ਹਜੇ ਸ਼ੋਰ ਨਹੀਂ ਹੈਗਾ ਗਾ, ਕਿਉਂਕਿ ਮੈਂ ਵੀ ਸਾਈਡ ਤੇ ਸੀਗਾ, ਪਤਾ ਨਹੀਂ ਮਤਲਬ ਕਿ ਬਾਹਰ ਆ ਮੈਂ ਤੋਂ, ਮੈਂ ਜਾ ਰਿਹਾ ਉੱਥੇ ਨੂੰ ਤੇ ਉੱਥੇ ਜਾ ਕੇ ਮੈਨੂੰ ਕਲੀਅਰ ਹੋਊਗਾ। ਹਜੇ ਮੈਨੂੰ ਇੱਥੋਂ ਤੱਕ ਤਾਂ ਇੰਨਾ ਕੁ ਪਤਾ ਲੱਗਿਆ ਵੀ ਹੈਗੇ ਆ ਇੱਕ ਦੋ ਜਾਣੇ ਹੋਰ ਵੀ ਹੈਗੇ ਆ ਨਾਲ ਤੇ ਉਹਨਾਂ ਦਾ ਤਾਂ ਸ਼ੋਰ ਸ਼ਾਟ ਹੈਗਾ ਹੀ ਹੈਗਾ ਵੀ ਉਹ ਤਾਂ ਹੈਗੇ ਹੀ ਨੇ।
ਜੀ। ਠੀਕ ਆ ਬਾਈ ਜੀ, ਧੰਨਵਾਦ ਤੁਹਾਡਾ ਜਾਣਕਾਰੀ।
ਹਾਂਜੀ ਠੀਕ ਹੈ ਜੀ, thank you.